ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਅੱਜ ਅਸੀਂ ਮਜਬੂਰ ਹੋ ਕੇ ਇਹ ਸੜਕ ਰੋਕੀ ਹੈ, ਇਹ ਪ੍ਰਦਰਸ਼ਨ ਕੀਤਾ ਹੈ। ਸਾਡੀ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਕਿਸੇ ਨੇ ਸਾਡੀ ਬਾਤ ਨਹੀਂ ਸੁਣੀ, ਸਾਡੀ ਗੱਲ ਨਹੀਂ ਸੁਣੀ। ਅਸੀਂ ਦਫ਼ਤਰ ਵੀ ਗਏ, ਅਸੀਂ ਬਾਰ-ਬਾਰ ਜਾ ਕੇ ਉਹਨਾਂ ਨੂੰ ਰਿਮਾਈਂਡਰ ਵੀ ਦਿੱਤੇ। ਕੂੜੇ ਦਾ ਢੇਰ ਲੱਗਾ ਹੋਇਆ, ਲੋਕੀ ਬਿਮਾਰ ਹੋ ਰਹੇ ਹੈ, ਬਿਮਾਰੀ ਫੈਲ ਰਹੀ ਹੈ, ਟੱਟੀਆਂ ਉਲਟੀਆਂ ਦੇ ਮਰੀਜ਼ ਸਾਡੇ ਕੋਲ ਆ ਰਹੇ ਹੈ, ਪੀਲੀਏ ਦੇ ਮਰੀਜ਼ ਸਾਡੇ ਕੋਲ ਆ ਰਹੇ ਹੈ, ਪਰ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਜੀ। ਜਦੋਂ ਵੀ ਉਹਨਾਂ ਨੂੰ ਕਹਿੰਦੇ ਆ, ਅਸੀਂ ਇੱਕੋ ਹੀ ਗੱਲ ਕਹਿੰਦੇ ਆ, ਸਾਡੇ ਕੋਲ ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ, ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ। ਪਿਛਲੇ ਕਿੰਨੇ ਸਮੇਂ ਤੋਂ ਇਹ ਗੱਲ ਸੁਣਦਾ ਸਾਡਾ ਸਾਡੇ ਕੰਨ ਪੱਕ ਗਏ ਆ ਕਿ ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ। ਕੂੜਾ ਡੰਪ ਕਰਨ ਦੀ ਜਗ੍ਹਾ ਜਿਹੜੀ ਹੈ ਮੁਹੱਈਆ ਕਰਾਣੀ, ਲੱਭਣੀ ਔਰ ਕੂੜਾ ਡੰਪ ਕਰਨਾ ਇਹ ਇਹਨਾਂ ਦੀ ਜ਼ਿੰਮੇਵਾਰੀ ਹੈ, ਇੱਕ ਆਮ ਨਾਗਰਿਕ ਦੀ ਜ਼ਿੰਮੇਵਾਰੀ ਨਹੀਂ ਹੈ। ਆਮ ਨਾਗਰਿਕ ਨੇ ਤਾਂ ਇੰਨਾ ਹੀ ਦੱਸਣਾ ਕਿ ਮੈਨੂੰ ਇਸ ਕੂੜੇ ਦੇ ਢੇਰ ਤੋਂ ਪਰੇਸ਼ਾਨੀ ਹੈ, ਇਹ ਕੂੜਾ ਖਤਮ ਕੀਤਾ ਜਾਵੇ, ਕੂੜੇ ਦਾ ਢੇਰ ਇੱਥੋਂ ਖਤਮ ਕੀਤਾ ਜਾਵੇ।
ਜਦ ਕਿ ਹਾਊਸ ਤਾਂ ਦਾਅਵੇ ਕਰਦਾ ਪਿਆ ਕਿ ਅਸੀਂ ਬਹੁਤ ਜਲਦੀ ਸਮੱਸਿਆ ਦਾ ਹੱਲ ਕਰ ਦੂੰਗੇ, ਤੁਹਾਨੂੰ ਲੱਗਦਾ ਕਿ ਹੋ ਜਾਊਗਾ ਸਮੱਸਿਆ ਦਾ ਹੱਲ?
ਮੈਨੂੰ ਲੱਗਦਾ ਇਹ ਦਾਅਵੇ ਝੂਠੇ ਆ ਸਾਰੇ ਦੇ ਸਾਰੇ, ਲੋਕਾਂ ਨੂੰ ਮਿੱਠੀ ਗੋਲੀ ਦਿੱਤੀ ਜਾ ਰਹੀ ਹੈ। ਇਹ ਮੈਨੂੰ ਲੱਗਦਾ ਆਂਦੇ ਪੰਜਾਹ ਸਾਲ ਤੱਕ ਇਹ ਸਮੱਸਿਆ ਦਾ ਹੱਲ ਨਹੀਂ ਹੋਣਾ। ਜਿਸ ਤਰੀਕੇ ਦੇ ਨਾਲ ਜਿੰਨੇ ਹੌਲੀ ਹੌਲੀ ਮਜੇ ਮਜੇ ਇਹ ਲੱਗੇ ਹੋਏ ਆ ਸਮੱਸਿਆ ਦਾ ਹੱਲ ਕਰਨ ਲਈ, ਆਂਦੇ ਪੰਜਾਹ ਸਾਲ ਤੱਕ ਇਹ ਸਮੱਸਿਆ ਹੱਲ ਨਹੀਂ ਹੋਣੀ।
ਤੁਹਾਨੂੰ ਕਿੱਦਾਂ ਦੇਖਦੇ ਕਿ ਜਦੋਂ ਕਿ ਹਾਊਸ ਤਾਂ ਇਹ ਜਿਹੜਾ ਕਿ ਤੁਹਾਡੇ ਦੁਆਰਾ ਚੁਣੇ ਗਏ ਨੁਮਾਇੰਦੇ ਦੀ ਨੈਤਿਕ ਜ਼ਿੰਮੇਵਾਰੀ ਕਿੱਦਾਂ ਦੇਖਦੇ?
ਉਹਨਾਂ ਦੀ ਜ਼ਿੰਮੇਵਾਰੀ ਇਹ ਹੈ ਕਿ ਸਾਨੂੰ ਸਾਫ਼ ਵਾਤਾਵਰਨ ਮੁਹੱਈਆ ਕਰਾਉਣ, ਜਿਹੜਾ ਕੂੜੇ ਦਾ ਡੰਪ ਲੱਗਾ ਹੋਇਆ, ਕੂੜੇ ਦੇ ਢੇਰ ਲੱਗੇ ਹੋਏ ਆ, ਉਹਦੀ ਸਫਾਈ ਕਰਵਾਉਣ, ਜਿਹੜੇ ਵੀ ਲੋਕ ਇੱਥੇ ਬਿਮਾਰ ਹੋ ਰਹੇ ਆ ਉਹਨਾਂ ਦਾ ਇਲਾਜ ਕਰਵਾਉਣ ਔਰ ਬਿਮਾਰੀ ਨਾ ਹੋਵੇ ਇਹਦੇ ਉਪਰਾਲੇ ਕੀਤੇ ਜਾਣ। ਮੈਨੂੰ ਲੱਗਦਾ ਕਿ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਹੈਗੇ ਆ, ਸਾਡੇ ਕਾਉਂਸਲਰ ਹੈਗੇ ਆ, ਬਿਲਕੁਲ ਟੋਟਲੀ ਫੇਲ ਹੋ ਚੁੱਕੇ ਆ ਇਸ ਚੀਜ਼ ਦੇ ਵਿੱਚ, ਕੋਈ ਧਿਆਨ ਨਹੀਂ ਦਿੰਦੇ। ਤੁਸੀਂ ਹੁਣ ਵੀ ਦੇਖ ਲਓ, ਸਾਡੇ ਨਾਲ ਸਾਡੇ ਮਿਊਨਿਸਪਲ ਕਾਉਂਸਲਰ ਹੈ ਨਹੀਂ ਇੱਥੇ। ਮੈਨੂੰ ਲੱਗਦਾ ਮੈਂ ਉਹਨਾਂ ਨੂੰ ਕਦੀ ਦੇਖਿਆ ਹੀ ਨਹੀਂ ਹੈਗਾ ਇਸ ਇਲਾਕੇ ਦੇ ਵਿੱਚ।
ਇਹ ਕਿਹੜਾ ਵਾਰਡ ਵਾ ਤੇ ਕਿ
ਇਹ ਉਨੱਤੀ ਉਨੱਤੀ ਨੰਬਰ ਵਾਰਡ ਹੈ ਔਰ ਮਿਸਿਸ ਕੁਸਮ ਇੱਥੇ ਦੇ ਸਾਡੇ ਕਾਉਂਸਲਰ ਹੈਗੇ। ਔਰ ਮੈਂ ਮੈਨੂੰ ਲੱਗਦਾ ਜਦੋਂ ਦਾ ਮੈਂ ਇੱਥੇ ਹੈਗਾ, ਜਦੋਂ ਦੇ ਉਹ ਬਣੇ ਹੈਗੇ ਕਾਉਂਸਲਰ, ਮੈਂ ਉਹਨਾਂ ਨੂੰ ਅੱਜ ਤੱਕ ਕਿਸੇ ਮੁਹੱਲਾ ਨਿਵਾਸੀ ਦੇ ਕਿਸੇ ਦੁੱਖ ਤਕਲੀਫ ਦੇ ਵਿੱਚ, ਕਿਸੇ ਪਰੇਸ਼ਾਨੀ ਦੇ ਵਿੱਚ ਆਉਂਦੇ ਕਦੀ ਦੇਖਿਆ ਨਹੀਂ।
ਧਰਨਾ ਲਾਣਾ ਕਿਸੇ ਨੂੰ ਖੁਸ਼ੀ ਨਾਲ ਨਹੀਂ, ਕੋਈ ਵੀ ਇੰਨੀ ਗਰਮੀ 'ਚ ਬਾਹਰ ਆਂਦਾ। ਜਿਨ੍ਹਾਂ ਲੋਕਾਂ ਨੇ ਟੈਕਸ ਪੇ ਕੀਤੇ ਹੋਣ, ਹਾਊਸ ਟੈਕਸ ਦਿੱਤੇ ਹੋਣ, ਪ੍ਰਾਪਰਟੀ ਟੈਕਸ ਦਿੱਤੇ ਹੋਣ, ਬਾਕੀ ਕਾਰਪੋਰੇਸ਼ਨ ਦੇ ਟੈਕਸ ਪੇ ਕੀਤੇ ਹੋਣ, ਪਰਮਜੀਤ ਗੰਜ ਮੁਹੱਲੇ ਦੇ ਵਿੱਚ ਕੂੜੇ ਦੀ ਬਿਮਾਰੀ ਦੇ ਨਾਲ ਅੱਜ ਲੋਕ ਬਿਮਾਰ ਹੋ ਗਏ ਆ। ਡਾਕਟਰ ਸੁਭਾਸ਼ ਜੀ ਵੱਲੋਂ, ਮੇਰੇ ਵੱਲੋਂ, ਪਰਮਜੀਤ ਗੰਜ ਮੁਹੱਲੇ ਜਿੰਨੇ ਸਾਡੇ ਸਾਥੀ, ਮੇਰੇ ਬਜ਼ੁਰਗ, ਮੇਰੇ ਵੱਡੇ ਖੜੇ ਆ, ਲੰਬੇ ਸਮੇਂ ਤੋਂ ਪ੍ਰੋਟੈਸਟ ਕੀਤਾ ਜਾ ਰਿਹਾ। ਜਿੱਦਣ ਬੋਲੀਦਾ ਵਾ ਉਦਣ ਕੂੜਾ ਚੱਕ ਕੇ ਲੈ ਜਾਂਦੇ ਆ, ਅਗਲੇ ਦਿਨ ਫੇਰ ਕੰਮ ਖਰਾਬ ਕਰ ਦਿੰਦੇ। ਅੱਜ ਬੱਕਰਖਾਨੇ ਵਰਗੇ ਮਾਹੌਲ ਪਰਮਜੀਤ ਗੰਜ ਮੁਹੱਲੇ 'ਚ ਹੋਏ ਪਏ ਆ। ਇਹ ਉਸ ਦਿਨ ਦੀ ਵੇਟ ਕਰਦੇ ਆ ਕਿ ਇੱਥੇ ਵੀ ਬੱਕਰਖਾਨੇ ਦੇ ਵਾਂਗੂ ਕੋਈ ਮੌਤਾਂ ਹੋ ਜਾਣ। ਮੈਨੂੰ ਲੱਗਦਾ ਕਮਿਸ਼ਨਰ ਕਾਰਪੋਰੇਸ਼ਨ ਜਿਹੜੀ ਝਿੜਕਾਂ ਖਾਂਦੇ ਆ ਨਾ, ਉਹ ਸਹੀ ਗੱਲਾਂ ਤੋਂ ਖਾਂਦੇ ਆ। ਪਹਿਲੋਂ ਮੈਂ ਸੋਚਦਾ ਸੀਗਾ ਕਿ ਇੱਕ ਲੇਡੀ ਆ, ਉਹਦੀ ਇਨਸਲਟ ਨਹੀਂ ਹੋਣੀ ਚਾਹੀਦੀ, ਪਰ ਉਹਨਾਂ ਦੀ ਹਾਲਾਤ, ਉਹਨਾਂ ਦੇ ਕੰਮ ਇੱਦਾਂ ਦੇ ਆ ਕਿ ਉਹ ਕਪੂਰਥਲੇ ਲੋਕਾਂ ਨੂੰ ਕੋਈ ਚੰਗੀ ਸਹੂਲਤਾਂ ਨਹੀਂ ਦੇ ਸਕਦੇ। ਸੋ ਅੱਜ ਪਰਮਜੀਤ ਗੰਜ ਮੁਹੱਲੇ ਦੇ ਬਾਹਰ ਸਿਵਲ ਹਸਪੀਟਲ ਦੇ ਆਪੋਜ਼ਿਟ ਧਰਨਾ ਹੀ ਰੋਡ ਤੇ ਲਾਇਆ ਵਾ ਤੇ ਇਹ ਜਿਹੜਾ ਧਰਨਾ ਚੱਲਦਾ ਰਹੇਗਾ ਜੋ ਤੱਕ ਪਰਮਜੀਤ ਗੰਜ ਮੁਹੱਲੇ ਨੂੰ ਇਸ ਕੂੜੇ ਦੀ ਸਮੱਸਿਆ ਤੋਂ ਨਿਜਾਤ ਨਹੀਂ ਮਿਲਦੀ। ਸੋ ਮੈਂ ਤਾਂ ਹਮੇਸ਼ਾ ਹਲਕੇ ਦੇ ਲੋਕਾਂ ਲਈ ਹਾਜ਼ਰ ਹਾਂ, ਮੇਰੀ ਟੀਮ ਹਾਜ਼ਰ ਆ, ਡਾਕਟਰ ਸੁਭਾਸ਼ ਜੀ ਦੇ ਨਾਲ ਖੜੇ ਆ। ਜਿੰਨੇ ਜਣੇ ਆਵਾਜ਼ ਦੇਣਗੇ, ਮੈਂ ਹਾਜ਼ਰ ਹਾਂ ਜੀ।